ਤਾਂ ਇੱਕ ਪਾਸੇ ਪੰਜਾਬ ਦੇ ਉੱਤੇ ਹੜ੍ਹ ਦੀ ਮਾਰ ਪਈ ਹੈ, ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਟਾਂਡਾ, ਗੁਰਦਾਸਪੁਰ ਅਤੇ ਸ੍ਰੀ ਹਰਗੋਬਿੰਦਪੁਰ ਦੇ ਨਾਲ ਸੰਬੰਧਿਤ ਪਿੰਡਾਂ ਦੇ ਵਿੱਚ ਲੰਗਰ, ਪੀਣ ਵਾਲਾ ਪਾਣੀ ਤੇ ਪਸ਼ੂਆਂ ਦਾ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਹਰ ਪਾਸੇ ਪਾਣੀ ਪਾਣੀ, ਲੋਕ ਤੰਬੂਆਂ ਦੇ ਵਿੱਚ ਆ ਗਏ ਨੇ, ਘਰਾਂ ਤੋਂ ਨਿਕਲਣਾ ਪੈ ਗਿਆ ਹੈ। ਤਾਂ ਫਿਲਹਾਲ ਲੋਕਾਂ ਦੇ ਪਸ਼ੂ ਖੁਦ ਆਪ ਪਰਿਵਾਰਾਂ ਦੇ ਪਰਿਵਾਰ ਬੇਘਰ ਹੋ ਚੁੱਕੇ ਨੇ, ਜਿਨ੍ਹਾਂ ਤੱਕ ਲੋੜੀਂਦੀਆਂ ਵਸਤੂਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ। ਇਹ ਤਸਵੀਰ ਤੁਹਾਡੇ ਨਾਲ ਹੁਸ਼ਿਆਰਪੁਰ ਤੋਂ ਸਾਂਝੀ ਕਰ ਰਹੇ ਨੇ, ਜਿੱਥੇ ਲੋਕਾਂ ਦੇ ਲਈ ਮਦਦ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ।
ਦੇ ਨਾਲ ਪਹੁੰਚੇ ਆ ਭਾਜੀ ਜਸਵਿੰਦਰ ਸਿੰਘ ਜੀ ਪੱਪੀ।
ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜੀ ਤੇ ਗਰਾਊਂਡ ਦੇ ਉੱਤੇ ਪਹੁੰਚ ਕੇ ਲੋਕਾਂ ਦਾ ਜਿੱਥੇ ਹਾਲਚਾਲ ਜਾਣਿਆ ਜਾ ਰਿਹਾ ਹੈ, ਉੱਥੇ ਹੀ ਤਮਾਮ ਲੋੜੀਂਦੀਆਂ ਵਸਤਾਂ ਵੀ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਪਸ਼ੂਆਂ ਦੇ ਲਈ ਚਾਰੇ ਦਾ ਵੀ ਇੰਤਜ਼ਾਮ ਜਿਹੜਾ ਉਹ ਲਾਜ਼ਮੀ ਤੌਰ ਦੇ ਉੱਤੇ ਕਰਨਾ ਬੇਹੱਦ ਜ਼ਰੂਰੀ ਹੈ। ਤਾਂ ਅਜਿਹੇ ਦੇ ਵਿੱਚ ਪਸ਼ੂਆਂ ਦੇ ਚਾਰੇ ਦਾ ਇੰਤਜ਼ਾਮ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਅਜਿਹੀ ਸਥਿਤੀ ਦੇ ਵਿੱਚ ਹਰ ਕਿਸੇ ਨੂੰ ਧਰਵਾਸ ਜਿਹੜਾ ਹੈ ਉਹ ਦਿੱਤਾ ਜਾ ਸਕੇ।
ਦੇ ਨਾਲ ਪਹੁੰਚੇ ਆ ਭਾਜੀ ਜਸਵਿੰਦਰ ਸਿੰਘ ਜੀ ਪੱਪੀ। ਭਾਰੀ ਬਰਸਾਤ ਕਾਰਨ ਜਿਹੜਾ ਮੰਡ ਖੇਤਰ 'ਚ ਹੜ੍ਹਾਂ ਦਾ ਪਾਣੀ ਆ ਗਿਆ, ਉਹਦਾ ਜਿਹੜਾ ਜਾਇਜ਼ਾ ਲੈਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਸਿੰਘ ਲੱਖੀ ਆਪਣੀ ਟੀਮ ਦੇ ਨਾਲ ਦਰਿਆ ਦੇ ਵਿੱਚ ਜਾਇਜ਼ਾ ਲੈਣ ਆਏ ਆ। ਦੇਖੋ ਪਾਣੀ ਕਿੰਨਾ ਆ। ਸੋ ਸਰਕਾਰ ਤੋਂ ਮੰਗ ਕਰਦੇ ਆ ਕਿ ਪੀੜਤ ਲੋਕਾਂ ਦੀ ਜਿਹੜੀ ਮਦਦ ਕੀਤੀ ਜਾਵੇ। ਦੇਖੋ ਚਾਰੋਂ ਪਾਸੇ ਪਾਣੀਓ ਪਾਣੀ ਹੋਇਆ ਪਿਆ ਹੈ। ਭਾਰੀ ਬਰਸਾਤ।
ਇਸ ਏਰੀਆ ਦੇ ਵਿੱਚ ਜਿਹਨੂੰ ਆਪਾਂ ਮੰਡ ਕਹਿੰਦੇ ਆ, ਉਹਦੇ ਵਿੱਚ ਰੜਾ, ਫੱਤਾਗੁੱਲਾ, ਅਬਦੁੱਲਾਪੁਰ ਔਰ ਕਾਫੀ ਪਿੰਡ ਆਉਂਦੇ ਨੇ ਜਿਹੜੇ ਕਿ ਪਾਣੀ ਦੀ ਮਾਰ ਹੇਠ ਆ ਗਏ ਨੇ ਔਰ ਘਰਾਂ ਤੋਂ ਬੇਘਰ ਹੋ ਕੇ ਬੈਠੇ, ਜੋ ਸੜਕਾਂ ਤੇ ਬੈਠੇ ਹਨ, ਉਹਨੂੰ ਜਿੱਥੇ ਹਰ ਪ੍ਰਕਾਰ ਦਾ ਕੋਈ ਨਾ ਕੋਈ ਰਾਸ਼ਨ ਦੇ ਰਹੇ ਨੇ, ਉੱਥੇ ਸਾਡੇ ਬਹੁਤ ਸਤਿਕਾਰਯੋਗ ਮੇਰੇ ਵੀਰ ਸਰਦਾਰ ਸੁਖਪਾਲ ਸਿੰਘ ਜੀ ਰਿੱਚੀ ਡਰਾਈਵਰ ਵਾਲੇ, ਉਹਨਾਂ ਨੇ ਵੀ ਅੱਜ ਬੜਾ ਵੱਡਾ ਉਪਰਾਲਾ ਕੀਤਾ ਹੈ। ਬਾਬਾ ਜਗਦੀਪ ਸਿੰਘ ਦੇ ਸਦਾ ਉਹਨਾਂ ਦੇ ਕਹਿਣ ਦੇ ਸਦਕਾ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਜੋ ਕਿ ਅੱਜ ਸਾਰਾ ਹੀ ਹਰ ਤਰ੍ਹਾਂ ਦਾ ਰਾਸ਼ਨ ਜੋ ਲੈ ਕੇ ਆਏ ਨੇ, ਉਚੇਚੇ ਤੌਰ 'ਤੇ ਜਲੰਧਰ ਤੋਂ ਗੱਡੀਆਂ ਲੈ ਕੇ ਉਹ ਅੱਜ ਇੱਥੇ ਰਾਸ਼ਨ ਦੇ ਰਹੇ ਹਨ ਔਰ ਬੜੀ ਵਧੀਆ ਗੱਲ ਹੈ, ਕਿਉਂਕਿ ਜਿਹੜੇ ਲੋਕ ਵਿਚਾਰੇ ਘਰਾਂ ਨੂੰ ਅੱਜ ਹਫ਼ਤਾ ਹਫ਼ਤਾ ਹੋ ਗਿਆ ਘਰਾਂ ਨੂੰ ਬੇਘਰ ਬੈਠੇ ਹਨ, ਉਹਨਾਂ ਵਾਸਤੇ ਆਦਮੀਆਂ ਵਾਸਤੇ ਵੀ ਲਿਆਏ ਨੇ। ਉਹ ਪਸ਼ੂਆਂ ਦਾ ਜੋ ਚਾਰਾ ਹੈ, ਉਹ ਵੀ ਦੋ ਤਿੰਨ ਤਰ੍ਹਾਂ ਦਾ ਲੈ ਕੇ ਆਏ ਹਨ, ਕਿਉਂਕਿ ਉਹ ਬੇਜ਼ਬਾਨੇ ਹਨ, ਉਹਨਾਂ ਨੇ ਜ਼ਬਾਨ ਨਾਲ ਨਹੀਂ ਬੋਲਣਾ ਹੁੰਦਾ, ਪਰ ਪਾਣੀ ਦੀ ਮਾਰ ਕਰਕੇ ਬੜਾ ਉਹਨਾਂ ਤੇ ਵੀ ਇਹ ਜੋ ਭਾਰੀ ਕਸ਼ਟ ਆਇਆ ਹੈ ਪਿੰਡਾਂ ਦੇ। ਦੋ ਹਜ਼ਾਰ ਤੇਈ ਵਿੱਚ ਵੀ ਇਸੇ ਤਰ੍ਹਾਂ ਹੀ ਕਸ਼ਟ ਆਇਆ ਸੀ, ਉਦੋਂ ਵੀ ਇਹ ਪਿੰਡਾਂ ਦੇ ਪਿੰਡ ਜਿਹੜੇ ਸਾਰੇ ਪਾਰ ਹੋ ਗਏ ਸੀ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿੱਥੇ ਸਾਰੇ ਉਪਰਾਲੇ ਕਰ ਰਹੇ ਹਨ ਔਰ ਉੱਥੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜੋ ਬਾਂਹ ਫੜੀ ਜਾਵੇ, ਜੋ ਉਹਨਾਂ ਦੇ ਮਕਾਨ ਢਹਿ ਗਏ ਨੇ ਜਾਂ ਮਾਲ ਡੰਗਰ ਦਾ ਨੁਕਸਾਨ ਹੋਇਆ ਹੈ, ਉਹਨੂੰ ਪੂਰਾ ਕੀਤਾ ਜਾਵੇ। ਔਰ ਇਹ ਵੀ ਨਾਲ ਬੇਨਤੀ ਕਰਦੇ ਹਾਂ ਕਿ ਜੋ ਪਰ ਏਕੜ ਚਾਲੀ ਹਜ਼ਾਰ ਰੁਪਏ ਹਿਸਾਬ ਨਾਲ ਜਾਂ ਕੋਈ ਜੋ ਕਿ ਖਰਾਬਾ ਦਿੱਤਾ ਜਾਵੇ, ਜੋ ਕਿ ਜ਼ਿਮੀਂਦਾਰ ਆਪਣੇ ਜੋ ਜਿਨ੍ਹਾਂ ਨੇ ਖਾਦ ਦਵਾਈ ਪਾਈ ਹੈ, ਉਹ ਆਪਣਾ ਥੋੜ੍ਹਾ ਬਹੁਤਾ ਪੂਰਾ ਕਰ ਸਕਣ।